ਦੋਸਤੋ, ਸਿਆਣੇ ਕਹਿੰਦੇ ਨੇ ਕਿ ਸੱਚਾਈ ਦੀ ਹਮੇਸ਼ਾ ਜਿੱਤ ਹੁੰਦੀ ਹੈ। ਜੇਕਰ ਅਸੀਂ ਆਪਣਾ ਹਿਰਦਾ ਸਾਫ਼ ਰੱਖੀਏ, ਦਇਆ ਦੀ ਭਾਵਨਾ ਨਾਲ ਜੀਵਨ ਦੇ ਰਾਹ ਚੁਣੀਏ, ਤਾਂ ਨਾ ਅਸੀਂ ਕਦੇ ਹਾਰਦੇ ਹਾਂ ਤੇ ਨਾ ਹੀ ਕਦੇ ਧੋਖਾ ਖਾਂਦੇ ਹਾਂ। ਅੱਜ ਜੋ ਤੁਸੀਂ ਸੁਣਨ ਜਾ ਰਹੇ ਹੋ, ਇਹ ਸਿਰਫ ਇੱਕ ਕਹਾਣੀ ਨਹੀਂ, ਸਗੋਂ ਇਮਾਨਦਾਰੀ ਦੀ ਅਗਨੀ ਪ੍ਰੀਖਿਆ ਹੈ, ਦਇਆ ਦਾ ਪਰਛਾਵਾਂ ਹੈ ਤੇ ਹੌਸਲੇ ਦੀ ਇੱਕ ਅਨਮੋਲ ਯਾਤਰਾ ਹੈ। ਕਦੇ-ਕਦੇ ਸੱਚ ਦੇ ਰਾਹ ਚੱਲਣ ਵਾਲਿਆਂ ਨੂੰ ਚਮਤਕਾਰ ਵੀ ਰਾਹ ਦਿਖਾਉਂਦੇ ਨੇ। ਇਸ ਲਈ ਕਦੇ ਵੀ ਆਪਣੇ ਦਿਲ ਦੀ ਆਵਾਜ਼ ਨੂੰ ਅਣਸੁਣੀ ਨਾ ਕਰਿਓ। ਸੋ ਕਹਾਣੀ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਨਵੇਂ ਆਏ ਹੋ ਤਾਂ ਦਿਲਚਸਪ ਕਹਾਣੀਆਂ ਦੇ ਲਈ ਪੰਜਾਬੀ ਅਲਫਾਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸੋ ਸ਼ੁਰੂ ਕਰਦੇ ਹਾਂ। ਇਹ ਕਹਾਣੀ ਬੜੇ ਪੁਰਾਣੇ ਸਮਿਆਂ ਦੀ ਹੈ। ਇੱਕ ਲੱਕੜਹਾਰਾ ਜੋ ਆਪਣੇ ਇਕਲੌਤੇ ਪੁੱਤਰ ਬਿਰਜੂ ਦੇ ਨਾਲ ਰਹਿੰਦਾ ਸੀ, ਉਹ ਜੰਗਲ ਤੋਂ ਲੱਕੜਾਂ ਕੱਟਦਾ ਤੇ ਉਹਨਾਂ ਲੱਕੜਾਂ ਨੂੰ ਵੇਚ ਕੇ ਆਪਣਾ ਗੁਜ਼ਾਰਾ ਕਰਦਾ। ਇੱਕ ਦਿਨ ਉਸ ਦੇ ਪੁੱਤਰ ਬਿਰਜੂ ਨੇ ਉਸ ਨੂੰ ਆਖਿਆ, ਪਿਤਾ ਜੀ, ਮੈਂ ਵੀ ਕੱਲ੍ਹ ਤੋਂ ਤੁਹਾਡੇ ਨਾਲ ਜੰਗਲ ਜਾਵਾਂਗਾ, ਲੱਕੜਾਂ ਕੱਟਾਂਗਾ। ਤਾਂ ਪਿਓ ਬੋਲਿਆ ਕਿ ਪੁੱਤ, ਤੂੰ ਉੱਥੇ ਕੀ ਕਰੇਂਗਾ? ਤੂੰ ਘਰ ਵਿੱਚ ਹੀ ਰਹਿ। ਅਜੇ ਮੈਂ ਜਿਉਂਦਾ ਵਾਂ ਨਾ, ਤੈਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ। ਅਜੇ ਮੈਂ ਜਿਉਂਦਾ ਵਾਂ ਨਾ। ਇਹ ਸ਼ਬਦ ਤੁਸੀਂ ਜਾਂ ਮੈਂ ਸਭ ਨੇ ਆਪਣੀ ਜ਼ਿੰਦਗੀ 'ਚ ਸੁਣੇ ਨੇ, ਪਰ ਜਦੋਂ ਉਹ ਹੌਸਲਾ ਦੇਣ ਵਾਲੀ ਰੂਹ ਸਾਡੇ ਤੋਂ ਦੂਰ ਹੁੰਦੀ ਹੈ, ਉਦੋਂ ਹੀ ਪਤਾ ਲੱਗਦਾ ਹੈ ਕਿ ਉਹਨਾਂ ਸ਼ਬਦਾਂ ਦੀ ਅਹਿਮੀਅਤ ਕੀ ਸੀ। ਸੋ ਖੈਰ, ਬਿਰਜੂ ਜ਼ਿੱਦ ਜਿਹੀ ਕਰਦੇ ਹੋਏ ਬੋਲਿਆ, ਨਹੀਂ ਪਿਤਾ ਜੀ, ਮੈਨੂੰ ਬਿਲਕੁਲ ਚੰਗਾ ਨਹੀਂ ਲੱਗਦਾ ਕਿ ਤੁਸੀਂ ਕੰਮ ਕਰਦੇ ਰਹੋ ਤੇ ਮੈਂ ਵੇਖਦਾ ਹੀ ਰਹਾਂ। ਇਹ ਮੇਰੇ ਲਈ ਸ਼ਰਮ ਦੀ ਗੱਲ ਹੈ। ਮੈਂ ਤਾਂ ਜਾਵਾਂਗਾ, ਤੁਸੀਂ ਲੱਕੜਾਂ ਕੱਟ ਲਿਓ, ਮੈਂ ਉਹਨਾਂ ਨੂੰ ਇੱਕ ਜਗ੍ਹਾ ਇਕੱਠੀਆਂ ਕਰਨ ਵਿੱਚ ਤੁਹਾਡੀ ਮਦਦ ਕਰਾਂਗਾ। ਸੋ ਆਪਣੇ ਪਿਤਾ ਦੇ ਕਾਫੀ ਮਨ੍ਹਾ ਕਰਨ ਦੇ ਬਾਵਜੂਦ ਬਿਰਜੂ ਨਹੀਂ ਮੰਨਿਆ। ਤਾਂ ਪਿਤਾ ਬੋਲਿਆ, ਚੱਲ ਠੀਕ ਹੈ, ਇੰਨੀ ਹੀ ਜ਼ਿੱਦ ਕਰ ਰਿਹਾ ਹੈ ਤਾਂ ਕੱਲ੍ਹ ਤੋਂ ਤੂੰ ਵੀ ਮੇਰੇ ਨਾਲ ਚੱਲ ਪਵੀਂ। ਸੋ ਸਵੇਰ ਹੋਈ, ਬਿਰਜੂ ਵੀ ਆਪਣੇ ਪਿਤਾ ਦੇ ਨਾਲ ਲੱਕੜਾਂ ਕੱਟਣ ਲਈ ਜੰਗਲ ਵੱਲ ਨੂੰ ਤੁਰ ਪਿਆ। ਉਸ ਦੇ ਪਿਤਾ ਨੇ ਲੱਕੜਾਂ ਕੱਟੀਆਂ ਤੇ ਬਿਰਜੂ ਨੇ ਲੱਕੜਾਂ ਨੂੰ ਇਕੱਠਾ ਕੀਤਾ। ਦੋਵੇਂ ਜਾਣੇ ਲੱਕੜਾਂ ਨੂੰ ਲੈ ਆਏ ਤੇ ਉਹਨਾਂ ਨੂੰ ਵੇਚਣ ਲਈ ਪਿੰਡ ਵੱਲ ਨੂੰ ਤੁਰ ਪਏ। ਪਿੰਡ ਵੜਦੇ ਹੀ ਇੱਕ ਬੰਦੇ ਨੇ ਆਵਾਜ਼ ਮਾਰੀ, "ਓ ਭਾਈ, ਇਹ ਲੱਕੜਾਂ ਵੇਚਣੀਆਂ?" ਦੋਹਾਂ ਨੇ ਲੱਕੜੀਆਂ ਹੇਠਾਂ ਰੱਖੀਆਂ। ਬਿਰਜੂ ਨੇ ਦੇਖਿਆ ਕਿ ਉਸ ਦੇ ਪਿਤਾ ਕੁਝ ਸੋਚ ਵਿੱਚ ਡੁੱਬੇ ਹੋਏ ਨੇ, ਤਾਂ ਬਿਰਜੂ ਤੁਰੰਤ ਬੋਲਿਆ, "ਹਾਂ ਹਾਂ ਮਾਲਕੋ, ਵੇਚਣ ਲਈ ਹੀ ਤਾਂ ਲੈ ਕੇ ਆਏ ਹਾਂ। ਬੋਲੋ, ਕਿੰਨੀਆਂ ਲੱਕੜਾਂ ਚਾਹੀਦੀਆਂ?" ਉਹ ਬੋਲਿਆ ਕਿ ਆਹ ਦੋਵੇਂ ਗੱਠੇ ਲੱਕੜਾਂ ਦੇ ਮੈਨੂੰ ਦੇ ਦਿਓ, ਮੈਂ ਤੁਹਾਨੂੰ ਇੱਕ ਆਨਾ ਦੇ ਦਿੰਦਾ ਵਾਂ। ਤਾਂ ਬਿਰਜੂ ਵੀ ਤੁਰੰਤ ਬੋਲਿਆ, "ਨਹੀਂ ਨਹੀਂ ਮਾਲਕੋ, ਤੁਹਾਨੂੰ ਸ਼ਾਇਦ ਪਤਾ ਨਹੀਂ ਹੈ ਕਿ ਇਹ ਲੱਕੜਾਂ ਲਈ ਸਾਨੂੰ ਕਿੰਨੀਆਂ ਮੁਸ਼ਕਲਾਂ ਝੱਲਣੀਆਂ ਪੈਂਦੀਆਂ, ਕਿੰਨੇ ਸੰਘਣੇ ਜੰਗਲਾਂ ਵਿੱਚ ਜਾਣਾ ਪੈਂਦਾ, ਪਤਾ ਨਹੀਂ ਕਦੋਂ ਕਿਹੜੇ ਜੰਗਲੀ ਜਾਨਵਰ ਦਾ ਨਿਵਾਲਾ ਬਣ ਜਾਈਏ। ਲੱਕੜਾਂ ਕੱਟ-ਕੱਟ ਕੇ ਹੱਥਾਂ ਵਿੱਚ ਛਾਲੇ ਪੈ ਜਾਂਦੇ ਨੇ ਤੇ ਫਿਰ ਇਹਨਾਂ ਲੱਕੜਾਂ ਨੂੰ ਸਿਰ ਤੇ ਰੱਖ ਕੇ ਇੰਨੀ ਦੂਰ ਤੱਕ ਲੈ ਕੇ ਆਉਣਾ, ਰੱਬ ਗਵਾਹ ਹੈ, ਪਸੀਨੇ ਛੁੱਟ ਜਾਂਦੇ ਨੇ, ਸਰੀਰ ਟੁੱਟ ਜਾਂਦਾ ਹੈ, ਕੋਈ ਆਮ ਗੱਲ ਨਹੀਂ ਹੈ। ਤੇ ਇੰਨੀ ਮਿਹਨਤ ਤੋਂ ਬਾਅਦ ਤੁਸੀਂ ਸਿਰਫ ਇੱਕ ਆਨਾ ਦੇ ਰਹੇ ਹੋ।
ਇਹ ਤਾਂ ਗੱਲ ਗਲਤ ਹੈ। ਤਾਂ ਉਹ ਆਦਮੀ ਸੋਚਣ ਲੱਗਾ ਕਿ ਇਹ ਲੱਕੜਹਾਰਾ ਬੜਾ ਸਮਝਦਾਰ ਲੱਗਦਾ ਹੈ। ਬਿਰਜੂ ਬੋਲਿਆ, ਕੀ ਸੋਚ ਰਹੇ ਹੋ ਸ਼੍ਰੀਮਾਨ ਜੀ? 4 ਆਨੇ ਦੀਆਂ ਇੱਕ ਗੱਠਾ ਲੱਕੜਾਂ ਦੇਵਾਂਗੇ, ਉਸ ਹਿਸਾਬ ਨਾਲ 2 ਗੱਠੇ ਲੱਕੜਾਂ ਦੇ 8 ਆਨੇ ਦੇ ਦਿਓ। ਉਹ ਆਦਮੀ ਹੈਰਾਨ ਹੋ ਕੇ ਬੋਲਿਆ, ਨਹੀਂ ਨਹੀਂ, ਮੈਂ ਤੁਹਾਨੂੰ ਦੋਹਾਂ ਗੱਠਿਆਂ ਦੇ 4 ਆਨੇ ਦੇ ਸਕਦਾ, ਬਸ ਬਾਕੀ ਫਿਰ ਤੁਸੀਂ ਦੇਖ ਲਓ, ਲੱਕੜਾਂ ਹੀ ਤਾਂ ਨੇ, ਮੈਂ ਕਿਸੇ ਹੋਰ ਤੋਂ ਲੈ ਲਵਾਂਗਾ। ਤਾਂ ਬਿਰਜੂ ਤੁਰੰਤ ਬੋਲਿਆ, ਕੋਈ ਗੱਲ ਨਹੀਂ ਮਾਲਕੋ, ਤੁਸੀਂ ਕਿਸੇ ਹੋਰ ਤੋਂ ਹੀ ਲੈ ਲਿਓ, ਸਾਡੀ ਇੰਨੀ ਮਿਹਨਤ ਲੱਗੀ ਹੈ ਤਾਂ ਇੰਨੀ ਘੱਟ ਕੀਮਤ ਤੇ ਤਾਂ ਅਸੀਂ ਨਹੀਂ ਦੇ ਸਕਦੇ। ਚਲੋ ਚੱਲਦੇ ਹਾਂ ਪਿਤਾ ਜੀ। ਇੰਨਾ ਬੋਲ ਕੇ ਬਿਰਜੂ ਨੇ ਲੱਕੜਾਂ ਦਾ ਗੱਠਾ ਉਠਾਇਆ ਤੇ ਸਿਰ ਤੇ ਰੱਖਿਆ। ਤਾਂ ਉਹ ਬੰਦਾ ਪਿੱਛੋਂ ਫਿਰ ਬੋਲਿਆ, ਉਹ ਮੁੰਡਿਆ ਰੁਕ ਤਾਂ ਸਹੀ, ਕਿੱਥੇ ਚੱਲਿਆ ਏਂ? ਤੂੰ ਤਾਂ ਨਾਰਾਜ਼ ਹੀ ਹੋ ਗਿਆ। ਚੱਲ ਮੈਂ ਤੈਨੂੰ ਪੂਰੇ 8 ਆਨੇ ਦੇ ਦਿੰਨਾ, ਇਹ ਲੱਕੜਾਂ ਮੈਨੂੰ ਹੀ ਦੇ ਦੇ। ਬਿਰਜੂ ਨੇ ਦੋਵੇਂ ਲੱਕੜਾਂ ਦੇ ਗੱਠੇ ਉਸ ਆਦਮੀ ਨੂੰ ਦੇ ਦਿੱਤੇ ਤੇ ਬਦਲੇ ਵਿੱਚ 8 ਆਨੇ ਲੈ ਲਏ। ਬਿਰਜੂ ਦਾ ਪਿਓ ਬੋਲਿਆ, ਵਾਹ ਬਈ ਪੁੱਤਰਾ, ਅੱਜ ਤੱਕ ਮੈਂ ਇੱਕ ਦਿਨ 'ਚ ਇੰਨੇ ਪੈਸੇ ਕਦੇ ਨਹੀਂ ਕਮਾਏ। ਤੂੰ ਤਾਂ ਅੱਜ ਲੱਕੜਾਂ ਦੀ ਚੰਗੀ ਨਹੀਂ, ਸਗੋਂ ਬਹੁਤ ਹੀ ਚੰਗੀ ਕੀਮਤ ਦਵਾ ਦਿੱਤੀ। ਬਿਰਜੂ ਬੋਲਿਆ ਕਿ ਪਿਤਾ ਜੀ, ਤੁਸੀਂ ਖੁਦ ਸੋਚੋ, ਅਸੀਂ ਜਿੰਨੀ ਮਿਹਨਤ ਕਰਦੇ ਹਾਂ ਕੋਈ ਵੀ ਸਾਨੂੰ ਉਨੀ ਕੀਮਤ ਨਹੀਂ ਦਿੰਦਾ, ਸੋ ਬਿਨਾਂ ਬੋਲੇ ਕੋਈ ਪੂਰਾ ਹੱਕ ਨਹੀਂ ਦਿੰਦਾ ਹੁੰਦਾ, ਇਸ ਲਈ ਬੋਲਣਾ ਜ਼ਰੂਰੀ ਹੈ ਪਿਤਾ ਜੀ। ਬਿਰਜੂ ਦਾ ਪਿਓ ਬੋਲਿਆ ਕਿ ਹਾਂ, ਇਹ ਗੱਲ ਤੂੰ ਬਿਲਕੁਲ ਸਹੀ ਕਹੀ ਹੈ ਪੁੱਤਰ। ਹੁਣ ਬਿਰਜੂ ਰੋਜ਼ ਆਪਣੇ ਪਿਤਾ ਦੇ ਨਾਲ ਜੰਗਲ ਜਾਣ ਲੱਗਾ ਤੇ ਲੱਕੜਾਂ ਨੂੰ ਚੰਗੀ ਕੀਮਤ ਤੇ ਵੇਚਦਾ। ਕੁਝ ਦਿਨ ਬਾਅਦ ਬਿਰਜੂ ਦਾ ਪਿਤਾ ਬੋਲਿਆ, ਬੇਟਾ, ਅੱਜ ਸਾਨੂੰ ਵੱਧ ਲੱਕੜਾਂ ਕੱਟਣੀਆਂ ਪੈਣਗੀਆਂ, ਕਿਉਂਕਿ ਘਰ ਵਿੱਚ ਚੁੱਲ੍ਹਾ ਬਾਲਣ ਲਈ ਕੁਝ ਵੀ ਨਹੀਂ ਬਚਿਆ। ਉਹ ਦੋਨੋਂ ਪਿਓ ਪੁੱਤ ਇਹ ਗੱਲਾਂ ਕਰਦੇ ਤੁਰੇ ਹੀ ਜਾ ਰਹੇ ਸੀ ਕਿ ਅਚਾਨਕ ਉਹਨਾਂ ਨੂੰ ਕਿਸੇ ਦੇ ਉੱਚੀ-ਉੱਚੀ ਹੱਸਣ ਦੀ ਆਵਾਜ਼ ਸੁਣਾਈ ਦਿੱਤੀ। ਉਹ ਆਵਾਜ਼ ਬੜੀ ਅਜੀਬ ਤੇ ਡਰਾਉਣੀ ਸੀ। ਬਿਰਜੂ ਬੋਲਿਆ, ਪਿਤਾ ਜੀ, ਤੁਸੀਂ ਇਹ ਆਵਾਜ਼ ਸੁਣੀ? ਲੱਗਦਾ ਹੈ ਕੁਝ ਗਲਤ ਹੋ ਰਿਹਾ। ਬਿਰਜੂ ਦਾ ਪਿਓ ਬੋਲਿਆ, ਹਾਂ ਬੇਟਾ, ਚਲੋ ਦੇਖ ਲੈਂਦੇ ਹਾਂ। ਦੋਵੇਂ ਜਾਣੇ ਆਵਾਜ਼ ਦੇ ਪਿੱਛੇ ਜਾਂਦੇ ਨੇ ਤੇ ਉਹ ਵੇਖਦੇ ਨੇ ਕਿ ਜੰਗਲ ਵਿੱਚ ਇੱਕ ਤਾਂਤਰਿਕ ਇੱਕ ਚੂਹੇ ਦੀ ਬਲੀ ਦੇਣ ਦੀ ਤਿਆਰੀ ਵਿੱਚ ਹੈ। ਉਹ ਆਪਣੇ ਆਪ ਦੇ ਨਾਲ ਬੋਲ ਰਿਹਾ ਸੀ ਕਿ ਅੱਜ ਸਾਲਾਂ ਬਾਅਦ ਉਹ ਦਿਨ ਆ ਹੀ ਗਿਆ ਜਿਹਦਾ ਮੈਂ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਸੀ। ਬਿਰਜੂ ਤੁਰੰਤ ਉਹਦੇ ਕੋਲ ਗਿਆ ਤੇ ਹਿੰਮਤ ਨਾਲ ਬੋਲਿਆ, ਰੁਕ ਜਾਓ, ਇਹ ਤੁਸੀਂ ਕੀ ਕਰ ਰਹੇ ਹੋ? ਇਸ ਮਾਸੂਮ ਜੀਵ ਦੀ ਜਾਨ ਕਿਉਂ ਲੈ ਰਹੇ ਹੋ? ਉਹ ਤਾਂਤਰਿਕ ਗੁੱਸੇ ਵਿੱਚ ਬੋਲਿਆ, ਤੂੰ ਕੌਣ ਹੁੰਨਾ ਹੈ ਮੈਨੂੰ ਰੋਕਣ ਵਾਲਾ? ਮੇਰੀ ਸਾਧਨਾ ਦੇ ਵਿੱਚ ਨਾ ਆ, ਚਲਿਆ ਜਾ ਇੱਥੋਂ। ਇਸ ਪਲ ਲਈ ਮੈਂ ਸਾਲਾਂ ਦਾ ਇੰਤਜ਼ਾਰ ਕੀਤਾ ਹੈ, ਅੱਜ ਮੇਰੀ ਸਾਧਨਾ ਸਫਲ ਹੋਣ ਵਾਲੀ ਹੈ, ਚਲੇ ਜਾਓ। ਬਿਰਜੂ ਬੋਲਿਆ, ਸਾਧਨਾ ਦਾ ਮਤਲਬ ਕਿਸੇ ਨਿਰਦੋਸ਼ ਦੀ ਬਲੀ ਦੇਣਾ ਨਹੀਂ ਹੁੰਦਾ, ਛੱਡ ਦਿਓ ਇਹਨੂੰ। ਤਾਂਤਰਿਕ ਫਿਰ ਬੋਲਿਆ, ਮੈਂ ਕਹਿਣਾ ਹਟ ਜਾ ਮੇਰੇ ਰਾਹ ਤੋਂ।
ਹਟ ਜਾ। ਬਿਰਜੂ ਬੋਲਿਆ ਕਿ ਨਹੀਂ, ਮੈਂ ਤੁਹਾਨੂੰ ਇਸ ਛੋਟੇ ਜਿਹੇ ਜੀਵ ਦੀ ਜਾਨ ਨਹੀਂ ਲੈਣ ਦਿਆਂਗਾ। ਸੋ ਇਹ ਦੋਹਾਂ ਨੂੰ ਤਕਰਾਰ ਕਰਦੇ ਕਰਦੇ ਕਾਫੀ ਦੇਰ ਹੋ ਗਈ ਤੇ ਬਲੀ ਦਾ ਮਹੂਰਤ ਨਿਕਲ ਜਾਂਦਾ ਹੈ। ਜਦੋਂ ਤਾਂਤਰਿਕ ਨੂੰ ਪਤਾ ਲੱਗਦਾ ਕਿ ਮਹੂਰਤ ਨਿਕਲ ਗਿਆ ਹੈ ਤਾਂ ਉਹ ਹੋਰ ਗੁੱਸੇ ਵਿੱਚ ਆ ਜਾਂਦਾ ਤੇ ਬੋਲਦਾ ਹੈ, ਮੂਰਖ, ਤੈਨੂੰ ਪਤਾ ਵੀ ਹੈ ਤੂੰ ਮੇਰੀ ਕਿੰਨੇ ਸਮੇਂ ਦੀ ਸਾਧਨਾ ਬਰਬਾਦ ਕਰ ਦਿੱਤੀ ਹੈ, ਇਹਦਾ ਨਤੀਜਾ ਤੈਨੂੰ ਭੋਗਣਾ ਪਵੇਗਾ। ਉਹ ਆਪਣੇ ਮੂੰਹ ਵਿੱਚ ਕੁਝ ਮੰਤਰ ਬੋਲਦਾ ਤੇ ਉਥੋਂ ਰਾਖ ਤੇ ਕੁਝ ਪਾਣੀ ਚੁੱਕ ਕੇ ਬਿਰਜੂ ਵੱਲ ਨੂੰ ਸੁੱਟਦਾ ਹੈ। ਜਿਵੇਂ ਹੀ ਉਹ ਪਾਣੀ ਤੇ ਕੁਝ ਰਾਖ ਬਿਰਜੂ ਵੱਲ ਨੂੰ ਵਗਾਉਂਦਾ ਤਾਂ ਇੱਕਦਮ ਬਿਰਜੂ ਦਾ ਪਿਤਾ ਉਹਨਾਂ ਦੇ ਵਿਚਕਾਰ ਆ ਜਾਂਦਾ। ਉਸ ਦੇ ਮੰਤਰ ਦਾ ਪਾਣੀ ਤੇ ਰਾਖ ਬਿਰਜੂ ਦੇ ਪਿਤਾ ਤੇ ਡਿੱਗ ਪੈਂਦਾ ਹੈ ਤੇ ਜਿਵੇਂ ਹੀ ਉਹ ਬਿਰਜੂ ਦੇ ਪਿਤਾ ਉੱਤੇ ਪੈਂਦਾ ਹੈ ਤਾਂ ਉਹ ਡੱਡੂ ਬਣ ਜਾਂਦਾ ਹੈ। ਤਾਂਤਰਿਕ ਬੋਲਦਾ ਹੈ, ਇਹ ਦੇਖ ਤੇਰੇ ਬਾਪ ਦਾ ਕੀ ਹਾਲ ਹੋਇਆ। ਇਹੀ ਹੁੰਦਾ ਹੈ ਜਦੋਂ ਕੋਈ ਮੇਰੀ ਸਾਧਨਾ ਵਿੱਚ ਰੁਕਾਵਟ ਪਾਉਂਦਾ ਹੈ। ਇੰਨਾ ਕੁ ਬੋਲ ਕੇ ਤਾਂਤਰਿਕ ਗਾਇਬ ਹੋ ਜਾਂਦਾ ਹੈ। ਇਹ ਸਭ ਕੁਝ ਇੰਨੀ ਤੇਜ਼ੀ ਨਾਲ ਤੇ ਅਚਾਨਕ ਹੋਇਆ ਕਿ ਬਿਰਜੂ ਨੂੰ ਕੁਝ ਵੀ ਸਮਝ ਨਹੀਂ ਆਇਆ ਕਿ ਇਹ ਸਭ ਹੋ ਕੀ ਰਿਹਾ। ਜਦੋਂ ਉਸਨੇ ਆਪਣੇ ਪਿਓ ਨੂੰ ਡੱਡੂ ਬਣਿਆ ਦੇਖਿਆ ਤਾਂ ਬਿਰਜੂ ਆਪਣਾ ਸਿਰ ਫੜ ਲੈਂਦਾ ਹੈ ਤੇ ਬੋਲਦਾ ਹੈ, ਪਿਤਾ ਜੀ, ਤੁਸੀਂ ਆਹ ਕੀ ਬਣ ਗਏ? ਮੇਰੇ ਕਾਰਨ ਹੀ ਇਹ ਸਭ ਹੋਇਆ ਹੈ, ਹੁਣ ਮੈਂ ਕੀ ਕਰਾਂ? ਉਦੋਂ ਹੀ ਅਚਾਨਕ ਉਹ ਚੂਹਾ ਬੋਲ ਪੈਂਦਾ ਹੈ ਕਿ ਸੁਣੋ, ਜੰਗਲ ਦੇ ਉਸ ਆਖਰੀ ਛੋਰ ਤੇ ਧੂੰਆਂ ਦਿਸ ਰਿਹਾ, ਸਾਨੂੰ ਉੱਥੇ ਜਾਣਾ ਚਾਹੀਦਾ ਹੈ, ਉੱਥੋਂ ਸਾਨੂੰ ਕੁਝ ਮਦਦ ਮਿਲ ਸਕਦੀ ਹੈ। ਚੂਹੇ ਦੀ ਗੱਲ ਸੁਣ ਕੇ ਬਿਰਜੂ ਹੈਰਾਨ ਹੋ ਜਾਂਦਾ ਕਿ ਇਹ ਚੂਹਾ ਬੋਲ ਸਕਦਾ ਹੈ। ਤਾਂ ਚੂਹੇ ਦੀ ਗੱਲ ਮੰਨ ਕੇ ਬਿਰਜੂ ਆਪਣੇ ਪਿਤਾ ਜਾਣੀ ਕਿ ਡੱਡੂ ਨੂੰ ਲੈ ਕੇ ਉਸ ਧੂੰਏਂ ਦੇ ਵੱਲ ਤੁਰ ਪੈਂਦਾ ਹੈ। ਉੱਥੇ ਪਹੁੰਚ ਕੇ ਉਹ ਵੇਖਦੇ ਨੇ ਕਿ ਇੱਕ ਬਜ਼ੁਰਗ ਮਾਤਾ ਅੱਗ ਬਾਲ ਕੇ ਬੈਠੀ ਹੁੰਦੀ ਹੈ। ਬਿਰਜੂ ਉਸ ਨੂੰ ਬੋਲਿਆ ਕਿ ਮਾਤਾ ਜੀ, ਕਿਰਪਾ ਕਰਕੇ ਸਾਡੀ ਮਦਦ ਕਰੋ। ਫਿਰ ਬਿਰਜੂ ਨੇ ਬਜ਼ੁਰਗ ਮਾਤਾ ਨੂੰ ਸਾਰੀ ਗੱਲ ਸਾਫ਼-ਸਾਫ਼ ਦੱਸ ਦਿੱਤੀ। ਤਾਂ ਮਾਤਾ ਬੋਲੀ, ਹਾਂ ਪੁੱਤਰ, ਮੈਂ ਉਸ ਤਾਂਤਰਿਕ ਨੂੰ ਜਾਣਦੀ ਹਾਂ ਤੇ ਮੈਂ ਤੈਨੂੰ ਰਾਹ ਪਾ ਸਕਦੀ ਹਾਂ, ਤੇਰੀ ਮੁਸ਼ਕਲ ਦਾ ਹੱਲ ਜ਼ਰੂਰ ਨਿਕਲੇਗਾ। ਸੁਣੋ, ਉਸ ਤਾਂਤਰਿਕ ਦਾ ਜਾਦੂ ਤਾਂ ਹੀ ਖਤਮ ਹੋਵੇਗਾ ਜਦੋਂ ਤੂੰ ਮੇਰੇ ਇਹਨਾਂ 7 ਰਹੱਸਮਈ ਸਵਾਲਾਂ ਦੇ ਜਵਾਬ ਲੈ ਕੇ ਆਵੇਂਗਾ। ਬਿਰਜੂ ਹੈਰਾਨ ਹੋ ਕੇ ਬੋਲਿਆ, ਕਿਹੜੇ ਸਵਾਲ ਮਾਤਾ ਜੀ? ਮੈਂ ਕੁਝ ਵੀ ਕਰਨ ਨੂੰ ਤਿਆਰ ਹਾਂ। ਤਾਂ ਮਾਤਾ ਬੋਲੀ, ਪਹਿਲਾ ਸਵਾਲ, ਦੁਨੀਆ ਵਿੱਚ ਸਭ ਤੋਂ ਵੱਡਾ ਬਲੀਦਾਨ ਕੀ ਹੈ? ਦੂਜਾ ਸਵਾਲ, ਸੱਚਾ ਸੁੱਖ ਕਿਸ ਵਿੱਚ ਹੈ? ਤੀਜਾ ਸਵਾਲ, ਸਭ ਤੋਂ ਵੱਡਾ ਧਨ ਕੀ ਹੈ? ਚੌਥਾ ਸਵਾਲ, ਸਭ ਤੋਂ ਵੱਡੀ ਤਾਕਤ ਕੀ ਹੈ? ਪੰਜਵਾਂ ਸਵਾਲ, ਸਭ ਤੋਂ ਵੱਡਾ ਗੁਰੂ ਕੌਣ ਹੈ? ਛੇਵਾਂ ਸਵਾਲ, ਜੀਵਨ ਦਾ ਅਸਲ ਮਕਸਦ ਕੀ ਹੈ? ਸੱਤਵਾਂ ਤੇ ਆਖਰੀ ਸਵਾਲ, ਸਭ ਤੋਂ ਵੱਡਾ ਸੱਚ ਕੀ ਹੈ? ਬਿਰਜੂ ਬੋਲਿਆ, ਪਰ ਮਾਤਾ ਜੀ, ਮੈਨੂੰ ਇਹ ਜਵਾਬ ਕਿੱਥੇ ਮਿਲਣਗੇ?
ਬਜ਼ੁਰਗ ਔਰਤ ਬੋਲੀ, ਉੱਤਰੀ ਦਿਸ਼ਾ ਵੱਲ ਕਈ ਮੀਲ ਜਾਣ ਤੇ ਤੈਨੂੰ ਇੱਕ ਬੁੱਢਾ ਤੇ ਜਾਦੂਈ ਦਰਖਤ ਦਿਖੇਗਾ। ਉਹੀ ਇਹ ਸਵਾਲਾਂ ਦੇ ਜਵਾਬ ਦੇ ਸਕਦਾ ਹੈ। ਪਰ ਧਿਆਨ ਰੱਖੀਂ, ਉਹਦੇ ਕੋਲ ਜਾਣਾ ਇੰਨਾ ਸੌਖਾ ਨਹੀਂ ਹੈ। ਤੈਨੂੰ ਉਸ ਦਰਖਤ ਤੱਕ ਪਹੁੰਚਣ ਲਈ ਆਪਣੇ ਰਾਹ ਵਿੱਚ ਬਹੁਤ ਸਾਰੀਆਂ ਰੁਕਾਵਟਾਂ ਵੇਖਣ ਨੂੰ ਮਿਲਣਗੀਆਂ। ਪਰ ਯਾਦ ਰੱਖੀਂ, ਹਾਰ ਨਾ ਮੰਨੀਂ। ਤੇਰੀ ਨੀਅਤ ਤੇ ਹੌਸਲਾ ਹੀ ਤੈਨੂੰ ਉਸ ਬੁੱਢੇ ਦਰਖਤ ਤੱਕ ਲੈ ਕੇ ਜਾਣਗੇ। ਬਿਰਜੂ ਬੋਲਿਆ, ਮਾਤਾ ਜੀ, ਮੈਂ ਆਪਣੇ ਪਿਤਾ ਜੀ ਨੂੰ ਬਚਾਉਣ ਲਈ ਹਰ ਮੁਸ਼ਕਲ ਦਾ ਸਾਹਮਣਾ ਕਰਾਂਗਾ। ਮਾਤਾ ਬੋਲੀ, ਜਾ ਤੇ ਧਿਆਨ ਰੱਖੀਂ, ਹਰ ਚੁਣੌਤੀ ਤੈਨੂੰ ਕੁਝ ਸਿਖਾਵੇਗੀ। ਸੋ ਬਿਰਜੂ ਆਪਣੇ ਪਿਤਾ ਜਾਣੀ ਕਿ ਡੱਡੂ ਤੇ ਉਸ ਚੂਹੇ ਦੇ ਨਾਲ ਇਹਨਾਂ ਸੱਤਾਂ ਸਵਾਲਾਂ ਦੇ ਜਵਾਬ ਲੈਣ ਲਈ ਨਿਕਲ ਪਿਆ। ਬਿਰਜੂ ਜੰਗਲ ਦੇ ਰਾਹ ਜਾ ਰਿਹਾ ਸੀ ਤਾਂ ਅਚਾਨਕ ਰਾਹ ਵਿੱਚ ਇੱਕ ਵਿਸ਼ਾਲ ਅਜਗਰ ਉਹਦਾ ਰਾਹ ਰੋਕ ਲੈਂਦਾ ਹੈ। ਉਹ ਬੋਲਦਾ ਹੈ, ਇੱਥੋਂ ਅੱਗੇ ਵਧਣ ਲਈ ਤੈਨੂੰ ਆਪਣੀ ਸਭ ਤੋਂ ਵੱਡੀ ਕਮਜ਼ੋਰੀ ਦੱਸਣੀ ਪਵੇਗੀ। ਬਿਰਜੂ ਘਬਰਾਉਂਦਾ ਹੈ, ਪਰ ਫਿਰ ਹੌਸਲਾ ਕਰਕੇ ਕਹਿੰਦਾ ਹੈ, ਮੈਂ ਡਰਪੋਕ ਹਾਂ। ਕਈ ਵਾਰੀ ਮੈਨੂੰ ਆਪਣੇ ਉੱਤੇ ਵਿਸ਼ਵਾਸ ਨਹੀਂ ਹੁੰਦਾ, ਪਰ ਮੈਂ ਆਪਣੇ ਪਿਤਾ ਨੂੰ ਬਚਾਉਣ ਲਈ ਇਸ ਡਰ ਨੂੰ ਵੀ ਜ਼ਰੂਰ ਹਰਾਵਾਂਗਾ। ਉਹ ਅਜਗਰ ਉਸ ਦੀ ਇਮਾਨਦਾਰੀ ਵੇਖ ਕੇ ਖੁਸ਼ ਹੋ ਜਾਂਦਾ ਹੈ ਤੇ ਕਹਿੰਦਾ ਹੈ, ਲੜਕੇ, ਤੂੰ ਸਾਹਸੀ ਹੋਣ ਦੇ ਨਾਲ-ਨਾਲ ਇਮਾਨਦਾਰ ਵੀ ਹੈ। ਆਪਣੇ ਡਰ ਤੇ ਕਮਜ਼ੋਰੀਆਂ ਨੂੰ ਮੰਨਣਾ ਹੀ ਪਹਿਲਾ ਕਦਮ ਹੈ। ਜਾ, ਤੂੰ ਹੁਣ ਅੱਗੇ ਜਾ ਸਕਦਾ ਹੈ। ਸੋ ਬਿਰਜੂ ਅੱਗੇ ਵਧਦਾ ਹੈ। ਕਾਫੀ ਦੂਰ ਤੁਰਨ ਤੋਂ ਬਾਅਦ ਬਿਰਜੂ ਇੱਕ ਸੁਨਹਿਰੀ ਝੀਲ ਕੋਲ ਪਹੁੰਚਦਾ। ਉੱਥੇ ਪਾਣੀ ਵਿੱਚ ਸੋਨਾ ਤੇ ਜਵਾਹਰਾਤ ਤੈਰ ਰਹੇ ਹੁੰਦੇ ਨੇ। ਉਦੋਂ ਹੀ ਇੱਕ ਆਵਾਜ਼ ਆਉਂਦੀ ਹੈ ਜੋ ਬੜੇ ਪਿਆਰੇ ਲਹਿਜ਼ੇ ਵਿੱਚ ਕਹਿੰਦੀ ਹੈ, ਸੁਣੋ, ਜੇ ਤੁਸੀਂ ਇੱਥੇ ਰੁਕ ਜਾਓ ਤੇ ਇਹ ਸਭ ਲੈ ਲਓ ਤਾਂ ਤੁਹਾਨੂੰ ਅੱਗੇ ਵਧਣ ਦੀ ਲੋੜ ਨਹੀਂ ਹੈ, ਤੁਸੀਂ ਅਮੀਰ ਬਣ ਸਕਦੇ ਹੋ। ਹੁਣ ਬਿਰਜੂ ਕੁਝ ਪਲ ਲਈ ਸੋਚਦਾ, ਪਰ ਫਿਰ ਆਪਣੇ ਆਪ ਨੂੰ ਕਹਿੰਦਾ ਹੈ, ਨਹੀਂ ਨਹੀਂ, ਮੈਨੂੰ ਧਨ ਨਹੀਂ, ਆਪਣੇ ਪਿਤਾ ਦੀ ਲੋੜ ਹੈ, ਮੈਂ ਅੱਗੇ ਵਧਾਂਗਾ। ਸੋ ਨਾਲ ਹੀ ਲਾਲਚ ਦਾ ਜਾਲ ਟੁੱਟ ਜਾਂਦਾ ਹੈ ਤੇ ਆਵਾਜ਼ ਗਾਇਬ ਹੋ ਜਾਂਦੀ ਹੈ। ਉਹ ਸੋਚਦਾ ਹੈ ਕਿ ਸੱਚਾ ਮਕਸਦ ਕਦੇ ਵੀ ਧਨ ਦੌਲਤ ਦੇ ਨਾਲ ਨਹੀਂ ਮਿਲ ਸਕਦਾ। ਬਿਰਜੂ ਅੱਗੇ ਵਧਦਾ ਹੈ ਤੇ ਉਹ ਇੱਕ ਐਸੇ ਹਿੱਸੇ ਵਿੱਚ ਪਹੁੰਚਦਾ ਜਿੱਥੇ ਚਾਰੇ ਪਾਸੇ ਸੰਘਣਾ ਹਨੇਰਾ ਹੈ। ਉਹਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ। ਅਚਾਨਕ ਉਹਨੂੰ ਆਵਾਜ਼ਾਂ ਸੁਣਾਈ ਦਿੰਦੀਆਂ ਜੋ ਕਿ ਉਹਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੀਆਂ। ਤੂੰ ਇਹ ਸਫ਼ਰ ਪੂਰਾ ਨਹੀਂ ਕਰ ਸਕੇਗਾ, ਵਾਪਸ ਮੁੜ ਜਾ, ਮੁੜ ਜਾ, ਚਲਾ ਜਾ ਵਾਪਸ। ਬਿਰਜੂ ਆਪਣੀਆਂ ਅੱਖਾਂ ਬੰਦ ਕਰਦਾ ਤੇ ਮਨ ਹੀ ਮਨ ਸੋਚਦਾ ਹੈ, ਹਾਂ, ਜੇ ਮੈਂ ਆਪਣੀ ਸੋਚ ਉੱਤੇ ਵਿਸ਼ਵਾਸ ਕਰਾਂਗਾ ਤਾਂ ਇਹ ਹਨੇਰਾ ਮੈਨੂੰ ਨਹੀਂ ਰੋਕ ਸਕਦਾ। ਬਿਰਜੂ ਹਿੰਮਤ ਕਰਕੇ ਅੱਗੇ ਵਧਦਾ ਹੈ। ਅੱਗੇ ਵਧਦਿਆਂ ਬਿਰਜੂ ਇੱਕ ਸੁੰਨਸਾਨ ਸਥਾਨ ਤੇ ਪਹੁੰਚਦਾ ਜਿੱਥੇ ਚਾਰ ਵੱਖ-ਵੱਖ ਰਸਤੇ ਨੇ। ਹਰ ਰਸਤਾ ਉਹਨੂੰ ਬੁਲਾਉਂਦਾ ਹੈ। ਉਦੋਂ ਹੀ ਉਹਨੂੰ ਇੱਕ ਆਵਾਜ਼ ਸੁਣਾਈ ਦਿੰਦੀ ਹੈ ਕਿ ਸਿਰਫ ਇੱਕ ਰਸਤਾ ਜਾਦੂਈ ਦਰਖਤ ਵੱਲ ਲੈ ਕੇ ਜਾਵੇਗਾ, ਪਰ ਧਿਆਨ ਰੱਖੀਂ, ਜੇ ਤੂੰ ਗਲਤ ਰਸਤੇ ਤੇ ਗਿਆ ਤਾਂ ਹਮੇਸ਼ਾ ਲਈ ਉੱਥੇ ਹੀ ਫਸ ਜਾਵੇਂਗਾ, ਜਿੱਥੋਂ ਕਦੇ ਵੀ ਬਾਹਰ ਨਹੀਂ ਆ ਸਕੇਗਾ। ਸੋਚ ਲੈ, ਹੁਣ ਫਿਰ ਤੋਂ ਬਿਰਜੂ ਸ਼ਾਂਤ ਹੋ ਕੇ ਸੋਚਦਾ ਕਿ ਮੇਰਾ ਦਿਲ ਕਹਿੰਦਾ ਹੈ ਕਿ ਸੌਖਾ ਤੇ ਆਸਾਨ ਦਿਸਣ ਵਾਲਾ ਰਸਤਾ ਠੀਕ ਨਹੀਂ ਹੁੰਦਾ, ਮੁਸ਼ਕਲ ਰਸਤਾ ਹੀ ਸੱਚਾਈ ਤੱਕ ਲੈ ਕੇ ਜਾਵੇਗਾ। ਹਾਂ, ਮੁਸ਼ਕਲ ਰਸਤਾ ਹੀ ਸੱਚਾਈ ਤੱਕ ਲੈ ਕੇ ਜਾਂਦਾ। ਸਾਰੀਆਂ ਮੁਸ਼ਕਲਾਂ ਨੂੰ ਪਾਰ ਕਰਨ ਤੋਂ ਬਾਅਦ ਬਿਰਜੂ ਆਖਰਕਾਰ ਜਾਦੂਈ ਦਰਖਤ ਕੋਲ ਪਹੁੰਚਦਾ ਹੈ। ਦਰਖਤ ਬਹੁਤ ਵੱਡਾ ਤੇ ਚਮਕਦਾਰ ਹੁੰਦਾ ਹੈ। ਉਹਦੀਆਂ ਟਾਹਣੀਆਂ ਤੋਂ ਸੁਨਹਿਰੀ ਰੌਸ਼ਨੀ ਨਿਕਲ ਰਹੀ ਹੁੰਦੀ ਹੈ। ਉਹ ਦਰਖਤ ਬੋਲਦਾ ਹੈ, ਤੂੰ ਆਪਣੀ ਇਮਾਨਦਾਰੀ, ਹੌਸਲੇ ਤੇ ਬੁੱਧੀਮਤਾ ਨਾਲ ਇੱਥੋਂ ਤੱਕ ਦਾ ਸਫ਼ਰ ਪੂਰਾ ਕੀਤਾ ਹੈ। ਹੁਣ ਮੈਨੂੰ ਦੱਸ ਕਿ ਤੂੰ ਇਹ ਸਫ਼ਰ ਕਿਉਂ ਕੀਤਾ? ਬਿਰਜੂ ਬੋਲਿਆ, ਐ ਕਰਾਮਾਤੀ ਦਰਖਤ, ਮੈਂ ਉਹ 7 ਸਵਾਲਾਂ ਦੇ ਜਵਾਬ ਜਾਣਨ ਆਇਆ ਜਿਨ੍ਹਾਂ ਨਾਲ ਉਹ ਦੁਸ਼ਟ ਤਾਂਤਰਿਕ ਦਾ ਜਾਦੂ ਖਤਮ ਹੋ ਜਾਵੇਗਾ ਤੇ ਮੇਰੇ ਪਿਤਾ ਵਾਪਸ ਇਨਸਾਨੀ ਰੂਪ ਵਿੱਚ ਆ ਜਾਣਗੇ। ਮੈਂ ਉਹਨਾਂ ਨੂੰ ਬਹੁਤ ਪਿਆਰ ਕਰਦਾ ਤੇ ਉਹਨਾਂ ਨੂੰ ਮੁੜ ਇਨਸਾਨੀ ਰੂਪ ਵਿੱਚ ਵੇਖਣਾ ਚਾਹੁੰਦਾ। ਮੈਂ ਉਹਨਾਂ ਦੇ ਬਿਨਾਂ ਨਹੀਂ ਰਹਿ ਸਕਦਾ। ਇਸ ਲਈ ਮੈਨੂੰ ਉਹ 7 ਸਵਾਲਾਂ ਦੇ ਜਵਾਬ ਦਿਓ। ਮੇਰੇ ਉੱਤੇ ਇਹ ਉਪਕਾਰ ਕਰ ਦਿਓ। ਦਰਖਤ ਬੋਲਿਆ, ਤਾਂ ਪੁੱਛ ਪੁੱਤਰ, ਕੀ ਸਵਾਲ ਨੇ ਤੇਰੇ ਜਿਨ੍ਹਾਂ ਨੂੰ ਜਾਣਨ ਲਈ ਤੂੰ ਇੰਨੀਆਂ ਰੁਕਾਵਟਾਂ ਪਾਰ ਕਰਕੇ ਇੱਥੇ ਪਹੁੰਚਿਆ ਹੈ? ਬਿਰਜੂ ਨੇ ਪਹਿਲਾ ਸਵਾਲ ਕੀਤਾ ਕਿ ਸਭ ਤੋਂ ਵੱਡਾ ਬਲੀਦਾਨ ਕੀ ਹੈ? ਦਰਖਤ ਬੋਲਿਆ, ਤੇਰਾ ਹੌਸਲਾ ਤੇ ਇਮਾਨਦਾਰੀ ਮੈਨੂੰ ਖੁਸ਼ ਕਰ ਰਹੀ ਹੈ। ਹੁਣ ਧਿਆਨ ਨਾਲ ਸੁਣ ਕਿ ਸਭ ਤੋਂ ਵੱਡਾ ਬਲੀਦਾਨ ਉਹ ਹੁੰਦਾ ਜਦੋਂ ਕੋਈ ਆਪਣੀ ਖੁਸ਼ੀ ਤੇ ਜ਼ਰੂਰਤਾਂ ਨੂੰ ਦੂਜਿਆਂ ਲਈ ਤਿਆਗ ਦਿੰਦਾ ਹੈ। ਜਿਵੇਂ ਇੱਕ ਮਾਂ ਆਪਣੇ ਬੱਚਿਆਂ ਲਈ ਆਪਣਾ ਸਭ ਕੁਝ ਛੱਡ ਦਿੰਦੀ ਹੈ, ਉਸੇ ਤਰ੍ਹਾਂ ਬਲੀਦਾਨ ਦਾ ਆਧਾਰ ਨਿਸਵਾਰਥਤਾ ਹੁੰਦੀ ਹੈ। ਫਿਰ ਬਿਰਜੂ ਨੇ ਦੂਜਾ ਸਵਾਲ ਕੀਤਾ ਕਿ ਸੱਚਾ ਸੁੱਖ ਕਿਸ ਵਿੱਚ ਹੈ? ਦਰਖਤ ਬੋਲਿਆ, ਸੱਚਾ ਸੁੱਖ ਧਨ, ਪਦਵੀ ਜਾਂ ਚੀਜ਼ਾਂ ਵਿੱਚ ਨਹੀਂ, ਬਲਕਿ ਰਿਸ਼ਤਿਆਂ ਵਿੱਚ ਹੁੰਦਾ ਹੈ। ਜਦੋਂ ਅਸੀਂ ਆਪਣੇ ਚਾਹੁਣ ਵਾਲਿਆਂ ਨਾਲ ਸਮਾਂ ਬਿਤਾਉਂਦੇ ਹਾਂ ਤੇ ਦੂਜਿਆਂ ਦੀ ਮਦਦ ਕਰਦੇ ਹਾਂ, ਉਦੋਂ ਹੀ ਸਾਨੂੰ ਸੱਚਾ ਸੁੱਖ ਮਿਲਦਾ ਹੈ। ਤੀਜਾ ਸਵਾਲ ਇਹ ਹੈ ਕਿ ਸਭ ਤੋਂ ਵੱਡਾ ਧਨ ਕੀ ਹੈ? ਜਵਾਬ ਦਿੰਦਿਆਂ ਦਰਖਤ ਬੋਲਿਆ, ਸਭ ਤੋਂ ਵੱਡਾ ਧਨ ਸੰਤੋਖ ਹੈ। ਜੇ ਤੂੰ ਸੰਤੁਸ਼ਟ ਹੈ ਤਾਂ ਤੇਰੇ ਕੋਲ ਸਭ ਕੁਝ ਹੈ। ਲਾਲਚ ਤੇ ਅਸੰਤੋਖ ਇਨਸਾਨ ਨੂੰ ਕਦੇ ਖੁਸ਼ ਨਹੀਂ ਰਹਿਣ ਦਿੰਦੇ। ਹੁਣ ਚੌਥਾ ਸਵਾਲ, ਸਭ ਤੋਂ ਵੱਡੀ ਤਾਕਤ ਕੀ ਹੈ? ਸਭ ਤੋਂ ਵੱਡੀ ਤਾਕਤ ਏਕਤਾ ਤੇ ਆਤਮ ਵਿਸ਼ਵਾਸ ਵਿੱਚ ਹੈ। ਜਦੋਂ ਲੋਕ ਇਕੱਠੇ ਹੋ ਕੇ ਕੰਮ ਕਰਦੇ ਨੇ ਤੇ ਆਪਣੇ ਉੱਤੇ ਵਿਸ਼ਵਾਸ ਰੱਖਦੇ ਨੇ, ਤਾਂ ਉਹ ਸਭ ਤੋਂ ਵੱਡੀ ਮੁਸ਼ਕਲ ਨੂੰ ਵੀ ਪਾਰ ਕਰ ਸਕਦੇ ਨੇ। ਪੰਜਵਾਂ ਸਵਾਲ, ਸਭ ਤੋਂ ਵੱਡਾ ਗੁਰੂ ਕੌਣ ਹੈ? ਸਭ ਤੋਂ ਵੱਡਾ ਗੁਰੂ ਕੁਦਰਤ ਹੈ। ਉਹ ਸਾਨੂੰ ਸਿਖਾਉਂਦੀ ਹੈ ਕਿ ਹਰ ਚੀਜ਼ ਦਾ ਆਪਣਾ ਸਮਾਂ ਹੁੰਦਾ ਹੈ। ਧੀਰਜ, ਸਹਿਣਸ਼ੀਲਤਾ ਤੇ ਸਾਦਗੀ ਕੁਦਰਤ ਤੋਂ ਹੀ ਸਿੱਖੀ ਜਾ ਸਕਦੀ ਹੈ। ਛੇਵਾਂ ਸਵਾਲ, ਜੀਵਨ ਦਾ ਮਕਸਦ ਕੀ ਹੈ? ਜੀਵਨ ਦਾ ਮਕਸਦ ਦੂਜਿਆਂ ਦੀ ਮਦਦ ਕਰਨੀ ਤੇ ਮਨੁੱਖਤਾ ਦੀ ਸੇਵਾ ਕਰਨੀ ਹੈ। ਜਦੋਂ ਤੁਸੀਂ ਦੂਜਿਆਂ ਦੀ ਜ਼ਿੰਦਗੀ ਵਿੱਚ ਖੁਸ਼ੀ ਲਿਆਉਂਦੇ ਹੋ, ਉਦੋਂ ਹੀ ਤੁਹਾਡਾ ਜੀਵਨ ਸਫਲ ਬਣਦਾ ਹੈ। ਸੱਤਵਾਂ ਤੇ ਆਖਰੀ ਸਵਾਲ, ਸਭ ਤੋਂ ਵੱਡਾ ਸੱਚ ਕੀ ਹੈ? ਸਭ ਤੋਂ ਵੱਡਾ ਸੱਚ ਇਹ ਹੈ ਕਿ ਜੋ ਹੈ ਉਹਨੂੰ ਸਵੀਕਾਰ ਕਰਨਾ ਸਿੱਖੋ। ਆਪਣੇ ਆਪ ਨੂੰ ਤੇ ਆਪਣੀਆਂ ਕਮਜ਼ੋਰੀਆਂ ਨੂੰ ਮੰਨਣਾ ਹੀ ਸੱਚਾਈ ਨੂੰ ਜਾਣਨ ਦਾ ਪਹਿਲਾ ਕਦਮ ਹੈ। ਸੱਚਾਈ ਤੋਂ ਭੱਜਣ ਵਾਲਾ ਇਨਸਾਨ ਕਦੇ ਵੀ ਖੁਸ਼ ਰਹਿ ਹੀ ਨਹੀਂ ਸਕਦਾ। ਸੋ ਜਿਵੇਂ ਹੀ ਜਾਦੂਈ ਦਰਖਤ 7 ਸਵਾਲਾਂ ਦੇ ਜਵਾਬ ਦੇ ਦਿੰਦਾ ਹੈ, ਬਿਰਜੂ ਦੇ ਆਲੇ-ਦੁਆਲੇ ਰੌਸ਼ਨੀ ਫੈਲ ਜਾਂਦੀ ਹੈ। ਅਚਾਨਕ ਬਿਰਜੂ ਦੇ ਪਿਤਾ, ਜੋ ਕਿ ਡੱਡੂ ਬਣ ਗਏ ਸੀ, ਮੁੜ ਇਨਸਾਨੀ ਰੂਪ ਵਿੱਚ ਬਦਲ ਜਾਂਦੇ ਨੇ। ਬਿਰਜੂ ਇਹ ਕਰਿਸ਼ਮਾ ਵੇਖ ਕੇ ਬਹੁਤ ਖੁਸ਼ ਹੁੰਦਾ ਹੈ ਤੇ ਉਸ ਵਿਸ਼ਾਲ ਤੇ ਕਰਾਮਾਤੀ ਦਰਖਤ ਦਾ ਧੰਨਵਾਦ ਕਰਦਾ ਹੈ। ਤੇ ਇੱਕ ਹੋਰ ਚਮਤਕਾਰ ਹੁੰਦਾ ਹੈ। ਉਸੇ ਸਮੇਂ ਉਹ ਚੂਹਾ ਵੀ ਅਚਾਨਕ ਚਮਕਦਾਰ ਰੌਸ਼ਨੀ ਵਿੱਚ ਲੁਕ ਜਾਂਦਾ ਤੇ ਇੱਕ ਸੁੰਦਰ ਲੜਕੀ ਦੇ ਰੂਪ ਵਿੱਚ ਬਦਲ ਜਾਂਦਾ। ਉਹ ਬੋਲਦੀ ਹੈ ਕਿ ਮੈਂ ਫਿਰ ਤੋਂ ਇਨਸਾਨ ਬਣ ਗਈ, ਬਹੁਤ-ਬਹੁਤ ਸ਼ੁਕਰ ਹੈ ਰੱਬ ਦਾ। ਤੇ ਬਿਰਜੂ ਦਾ ਵੀ ਉਹ ਹੱਥ ਜੋੜ ਕੇ ਧੰਨਵਾਦ ਕਰਦੀ ਹੈ। ਬਿਰਜੂ ਬੋਲਦਾ ਹੈ ਕਿ ਇਹ ਮੇਰਾ ਫਰਜ਼ ਹੈ ਤੇ ਕਿਸੇ ਵੀ ਨਿਰਦੋਸ਼ ਨੂੰ ਬਚਾਉਣਾ ਹਰ ਇਨਸਾਨ ਦਾ ਧਰਮ ਹੈ। ਦਰਅਸਲ ਉਹ ਲੜਕੀ ਇੱਕ ਰਾਜਕੁਮਾਰੀ ਸੀ। ਉਹ ਬਿਰਜੂ ਨੂੰ ਦੱਸਦੀ ਹੈ ਕਿ ਉਹ ਇੱਕ ਸ਼ਰਾਪਤ ਰਾਜਕੁਮਾਰੀ ਸੀ। ਉਸ ਤਾਂਤਰਿਕ ਨੇ ਮੈਨੂੰ ਆਪਣੀ ਬਲੀ ਲਈ ਚੁਣਿਆ ਸੀ, ਪਰ ਜਦੋਂ ਮੈਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਮੈਨੂੰ ਚੂਹੇ ਦੇ ਰੂਪ ਵਿੱਚ ਬਦਲ ਦਿੱਤਾ। ਤੂੰ ਮੇਰੀ ਜ਼ਿੰਦਗੀ ਬਚਾਈ ਹੈ, ਮੈਂ ਤੇਰੀ ਇਮਾਨਦਾਰੀ ਤੇ ਦਿਆਲਤਾ ਤੋਂ ਬਹੁਤ ਪ੍ਰਭਾਵਿਤ ਹਾਂ। ਰਾਜਕੁਮਾਰੀ ਬਿਰਜੂ ਅੱਗੇ ਵਿਆਹ ਦਾ ਪ੍ਰਸਤਾਵ ਰੱਖਦੀ ਹੈ ਕਿ ਤੂੰ ਮੇਰੇ ਨਾਲ ਵਿਆਹ ਕਰੇਂਗਾ? ਮੈਂ ਚਾਹੁੰਦੀ ਹਾਂ ਕਿ ਅਸੀਂ ਇਕੱਠੇ ਖੁਸ਼ਹਾਲ ਜੀਵਨ ਬਿਤਾਈਏ। ਤਾਂ ਫਿਰ ਕੀ ਸੀ, ਬਿਰਜੂ ਖੁਸ਼ੀ-ਖੁਸ਼ੀ ਰਾਜਕੁਮਾਰੀ ਦਾ ਪ੍ਰਸਤਾਵ ਸਵੀਕਾਰ ਕਰ ਲੈਂਦਾ। ਤਿੰਨੇ ਵਾਪਸ ਆਪਣੇ ਪਿੰਡ ਪਹੁੰਚਦੇ ਨੇ। ਬਿਰਜੂ ਤੇ ਰਾਜਕੁਮਾਰੀ ਦਾ ਵਿਆਹ ਧੂਮ-ਧਾਮ ਨਾਲ ਹੁੰਦਾ ਹੈ। ਪਿਤਾ ਦਾ ਘਰ ਫਿਰ ਤੋਂ ਖੁਸ਼ੀਆਂ ਨਾਲ ਭਰ ਜਾਂਦਾ। ਬਿਰਜੂ, ਰਾਜਕੁਮਾਰੀ ਤੇ ਉਸਦੇ ਪਿਤਾ ਹੁਣ ਸੁੱਖ ਸ਼ਾਂਤੀ ਨਾਲ ਰਹਿਣ ਲੱਗਦੇ ਨੇ। ਉਹਨਾਂ ਦਾ ਇਹ ਜੀਵਨ ਦੂਜਿਆਂ ਲਈ ਪ੍ਰੇਰਨਾ ਬਣ ਜਾਂਦਾ ਹੈ। ਸੋ ਦੋਸਤੋ, ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸੱਚਾਈ, ਇਮਾਨਦਾਰੀ ਤੇ ਹੌਸਲੇ ਨਾਲ ਹਰ ਮੁਸ਼ਕਲ ਨੂੰ ਪਾਰ ਕੀਤਾ ਜਾ ਸਕਦਾ। ਦੂਜਿਆਂ ਦੀ ਭਲਾਈ ਲਈ ਕੀਤਾ ਕੰਮ ਹਮੇਸ਼ਾ ਚੰਗੇ ਨਤੀਜੇ ਲਿਆਉਂਦਾ ਹੈ। ਜੇ ਸਾਡਾ ਦਿਲ ਸਾਫ਼ ਹੋਵੇ, ਨੀਅਤ ਚੰਗੀ ਹੋਵੇ ਤੇ ਹੌਸਲਾ ਕਦੇ ਨਾ ਡੋਲਣ ਵਾਲਾ ਹੋਵੇ, ਤਾਂ ਰੱਬ ਵੀ ਰਾਹ ਖੋਲ੍ਹ ਦਿੰਦਾ ਹੈ। ਬਿਰਜੂ ਨੇ ਸਾਨੂੰ ਇਹ ਵੀ ਦੱਸਿਆ ਕਿ ਚੁੱਪ ਰਹਿਣ ਨਾਲ ਹੱਕ ਨਹੀਂ ਮਿਲਦੇ, ਬੋਲਣਾ ਪੈਂਦਾ ਹੈ। ਕਿਸੇ ਦੀ ਮਦਦ ਕਰਨੀ ਆਪਣੀ ਜ਼ਿੰਦਗੀ ਸਵਾਰਨ ਤੋਂ ਵੱਧ ਕੇ ਹੁੰਦੀ ਹੈ। ਤੇ ਸਭ ਤੋਂ ਵੱਡੀ ਸਿੱਖਿਆ, ਸੱਚਾਈ ਨੂੰ ਸਵੀਕਾਰ ਕਰਨਾ ਹੀ ਅਸਲ ਤਾਕਤ ਹੈ। ਜੇ ਤੁਸੀਂ ਵੀ ਕਦੇ ਆਪਣੀ ਜ਼ਿੰਦਗੀ ਦੇ ਰਾਹ ਵਿੱਚ ਫਸੇ ਹੋਵੋ, ਕਦੇ ਆਪਣੇ ਆਪ ਤੇ ਵਿਸ਼ਵਾਸ ਡੋਲਣ ਲੱਗੇ, ਤਾਂ ਬਿਰਜੂ ਨੂੰ ਜ਼ਰੂਰ ਯਾਦ ਕਰਿਓ, ਜਿਹਨੇ ਆਪਣੇ ਡਰ ਨੂੰ ਵੀ ਹਰਾ ਦਿੱਤਾ ਤੇ ਸੱਚ ਨੂੰ ਗਲੇ ਲਾਇਆ। ਜੇ ਇਹ ਕਹਾਣੀ ਨੇ ਤੁਹਾਡੇ ਦਿਲ ਨੂੰ ਛੂਹਿਆ ਹੋਵੇ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਆਪਣੇ ਵਿਚਲੇ ਬਿਰਜੂ ਨੂੰ ਕਦੇ ਨਾ ਭੁੱਲੋ।
ਫਿਰ ਮਿਲਦੇ ਹਾਂ ਇੱਕ ਹੋਰ ਪ੍ਰੇਰਨਾਦਾਇਕ ਕਹਾਣੀ ਦੇ ਨਾਲ। ਸੋ ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਸ਼ੁਕਰੀਆ।